ਅੱਜ ਜਿੱਦੋਂ ਮੀਟਿੰਗ ਇਹ ਸਰਕਟ ਹਾਊਸ ਰੱਖੀ ਗਈ ਹੈ ਸਾਡੇ ਨਵੇਂ ਨਿਯੁਕਤ ਹਰ ਇੱਕ ਵਾਰਡ ਦੇ ਪ੍ਰਧਾਨ ਸਾਡੇ ਹਲਕਿਆਂ ਦੇ ਪ੍ਰਧਾਨ ਤੇ ਮੈਨੂੰ ਜ਼ੋਨ ਦਾ ਲੁਧਿਆਣੇ ਦਾ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਲਗਾਇਆ ਗਿਆ ਤੇ ਅੱਜ ਸਾਰਿਆਂ ਜਿੰਨੇ ਆਪਣੇ ਅਹੁਦੇਦਾਰਾਂ ਨੂੰ ਉਹਨਾਂ ਦਾ ਮਾਨ ਸਨਮਾਨ ਕਰਨਾ ਸੀ ਮੇਨ ਲਈ ਤਾਂ ਬਾਕੀ ਆਨਲਾਈਨ ਟਾਈਮ ਦੇ ਵਿੱਚ ਜੋ ਵੀ ਪਾਰਟੀ ਵੱਲੋਂ ਸਾਰੇ ਯੂਥ ਦੀਆਂ ਜੋ ਡਿਊਟੀਆਂ ਲੱਗਣੀਆਂ ਸੀ ਉਹਦੇ ਰਿਗਾਰਡਿੰਗ ਮੀਟਿੰਗ ਰੱਖੀ ਗਈ ਸੀ ਤੇ ਅਸੀਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਕ ਲੁਧਿਆਣੇ ਸ਼ਹਿਰ ਨੂੰ ਮੈਨੂੰ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਲਗਾਇਆ ਤੇ ਇੱਕ ਛੋਟਾ ਭਰਾ ਸਾਡਾ ਤੇ ਭਰਾ ਹੀ ਅਸੀਂ ਇੱਕੋ ਟੀਮ ਕੰਮ ਕਰਾਂ MP ਜਵਦੀ ਵੀਰ ਜਿਲ੍ਹਾ ਪ੍ਰਧਾਨ ਯੂਥ ਦਾ ਲੱਗਿਆ ਬਹੁਤ ਬਹੁਤ ਮੁਬਾਰਕਬਾਦ ਸਾਡੇ ਭਰਾ MP ਜਵਦੀ ਨੂੰ ਤੇ ਸਾਰੀ ਟੀਮ ਨੂੰ ਆਨਰ ਟਾਈਮ ਦੇ ਵਿੱਚ ਪਹਿਲਾਂ ਵੀ ਇਲੈਕਸ਼ਨਾਂ ਦੇ ਵਿੱਚ ਵੱਧ ਚੜ ਕੇ ਸਾਡੇ ਯੂਥ ਨੇ ਬੜਾ ਆਪਣਾ ਵਧੀਆ ਰੋਲ ਨਿਭਾਇਆ ਇੱਕ ਯੂਥ ਇੱਕ ਰੀੜ ਦੀ ਹੱਡੀ ਹੁੰਦਾ ਹਰ ਇੱਕ ਪਾਰਟੀ ਦੀ ਸਮਾਜ ਦੀ ਤੇ ਅਸੀਂ ਆਨਰ ਟਾਈਮ ਦੇ ਵਿੱਚ ਇਹ ਸਾਰੀ ਟੀਮ ਨੂੰ ਆਨਰ ਟਾਈਮ ਸਾਡੀਆਂ ਟ੍ਰੇਨਿੰਗਸ ਵੀ ਹੋਣੀਆਂ ਨੇ ਪਾਰਟੀ ਦੀ ਕਾਫੀ ਪਾਲਿਸੀਆਂ ਨੂੰ ਲੈ ਕੇ ਜਿਹੜੀ ਟ੍ਰੇਨਿੰਗ ਸਾਡੀਆਂ ਸ਼ੁਰੂ ਹੋਣੀਆਂ 27 22 ਤਰੀਕ ਤੋਂ ਜਲਦੀ ਅਸੀਂ ਟ੍ਰੇਨਿੰਗ ਦੇ ਕੇ ਆਪਣੇ ਯੂਥ ਨੂੰ ਗਰਾਊਂਡ ਦੇ ਵਿੱਚ ਤਾਰਾਂਗੇ ਤੇ ਕਾਫੀ ਕੰਮ ਨੇ ਗਰਾਊਂਡ ਬਣਵਾਉਣੇ ਨੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਹੋਰ ਕਾਫੀ ਕੰਮ ਪਾਰਟੀ ਵੱਲੋਂ ਆਈ ਨੇ ਡਿਊਟੀਆਂ ਲਗੀਆਂ ਨੇ ਕਿ ਅਸੀਂ ਜਲਦੀ ਉਹ ਨੂੰ ਫੀਲਡ ਗਰਾਊਂਡ ਦੇ ਵਿੱਚ ਲੈ ਕੇ ਆ ਰਹੇ ਹਾਂ ਸਰਕਾਰ ਨੂੰ ਜ਼ਿੰਮੇਵਾਰੀ ਮਿਲੀ ਹੈ ਕਿਹੜਾ ਨੇ ਕੰਮ ਕੀਤਾ ਬਿਲਕੁਲ ਜੀ ਸਰਕਾਰ ਵੱਲੋਂ ਜੋ ਸਾਡੀ ਜ਼ਿੰਮੇਵਾਰੀ ਮਿਲੀ ਹੈ ਉਹਦੀ ਹੀ ਟ੍ਰੇਨਿੰਗ ਵਾਸਤੇ ਦੱਸਿਆ ਹੋਇਆ ਅੱਜ ਦੱਸਿਆ ਸਾਰਿਆਂ ਨੂੰ ਤੁਹਾਡੇ ਔਨ ਟਾਈਮ 'ਚ ਕੀ ਕੀ ਕੰਮ ਹੋਣੇ ਆ ਜੋ ਵੀ ਸੁਸੋਦੀਆ ਸਾਹਿਬ ਇਸ ਚੀਜ਼ ਨੂੰ ਦੇਖ ਰਿਹਾ ਸਾਡੇ ਯੂਥ ਕਲੱਬ ਨੂੰ ਸਾਡੇ ਚੇਅਰਮੈਨ ਗੋਲਡੀ ਜੀ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਸਾਡੇ ਪ੍ਰਧਾਨ ਪੰਜਾਬ ਦੇ ਲਾਲਪੁਰਾ ਜੀ ਅਸੀਂ ਹਮੇਸ਼ਾ ਵਾਦ ਚੜ ਕੇ ਪਹਿਲਾਂ ਵੀ ਸਾਥ ਦਿੱਤਾ ਤੇ ਗਾਂ ਵੀ ਇਦਾਂ ਹੀ ਸਾਥ ਦਿੰਦੇ ਰਾਵਾਂਗੇ ਅੱਜ ਲੁਧਿਆਣੇ ਦੇ ਸਮੂਚੇ ਹਰ ਹਲਕੇ ਤੋਂ ਜਿਹੜੇ ਯੂਥ ਸਾਥੀ ਆਏ ਸੀ ਉਹਨਾਂ ਨਾਲ ਗੈਟ ਟੂਗੇਦਰ ਹੋਈ ਆ ਪੰਜਾਬ 'ਚ ਜਿਹੜਾ ਯੂਥ ਹੈ ਹਮੇਸ਼ਾ ਤੋਂ ਕਿਸੇ ਵੀ ਭਾਗ ਦੇ ਵਿੱਚ ਜਿਹੜਾ ਯੂਥ ਆ ਉਹਦਾ ਅਹਿਮ ਰੋਲ ਹੁੰਦਾ ਤੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਐ 2022 ਦੇ ਵਿੱਚ ਉਹ ਯੂਥ ਦੇ ਸਹਿਯੋਗ ਦੇ ਨਾਲ ਬਣੀ ਐ ਤੇ 2027 ਦੇ ਵਿੱਚ ਵੀ ਜਦੋਂ ਸਰਕਾਰ ਦੁਬਾਰਾ ਬਣਨੀ ਐ ਤਾਂ ਯੂਥ ਦੇ ਸਹਿਯੋਗ ਨਾਲ ਬਣਨੀ ਐ ਸੋ ਅੱਜ ਅਸੀਂ ਸਾਰੇ ਸਾਥੀਆਂ ਨੇ ਪਾਰਟੀ ਦੀਆਂ ਜੋ ਗਤੀਵਿਧੀਆਂ ਨੇ ਪਾਰਟੀਆਂ ਜਿਸ ਲੈਵਲ ਤੇ ਚਾਹੇ ਉਹ ਖੇਡਾਂ ਸੰਬੰਧੀ ਹੋਣ ਚਾਹੇ ਉਹ ਕਲਚਰ ਸੰਬੰਧੀ ਹੋਣ ਕਿਉਂਕਿ ਪੰਜਾਬ ਇੱਕ ਰੰਗਲਾ ਪੰਜਾਬ ਹੈ ਜਿਹੜਾ ਉਹ ਪੂਰੇ ਵਿਸ਼ਵ ਦੇ ਵਿੱਚ ਸ਼ੋਅ ਕਰਦਾ ਸੋ ਸਾਡਾ ਜਿਹੜਾ ਕਲਚਰ ਹੈ ਉਹ ਪੂਰਾ ਵਿਸ਼ਵ ਹੈ ਜਿਹੜਾ ਉਸ ਨੂੰ ਬਹੁਤ ਪਿਆਰ ਕਰਦਾ ਸੋ ਕਲਚਰ ਸੇਵਾਵਾਂ ਦੇਣ ਲਈ ਸਰਕਾਰ ਕੰਮ ਕਰ ਰਹੀ ਹੈ ਖੇਡਾਂ ਨੂੰ ਪਰਫੂਲਤ ਕਰਨ ਲਈ ਕੰਮ ਕਰ ਰਹੀ ਹੈ ਸੋ ਐਸੇ ਕਈ ਅਨੇਕਾ ਕੰਮ ਹੈ ਜਿਹੜੇ ਯੂਥ ਦੇ जिम्मे ਲੱਗੇ ਆ ਸੋ ਯੂਥ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਕਿਉਂਕਿ ਕਿਸੇ ਵੀ ਪਾਰਟੀ ਦਾ ਸਟਰਕਚਰ ਹੈ ਜਿਹੜਾ ਢਾਂਚਾ ਹੈ ਉਹ ਯੂਥ ਤੇ ਹੁੰਦਾ ਸੋ ਯੂਥ ਅਹਿਮ ਰੋਲ ਹੈ ਜਿਹੜਾ ਉਹ ਅਦਾ ਕਰੇਗਾ ਯੂਥ ਕਲੱਬ ਦੀ ਜੋ ਪਲੇਠੀ ਮੀਟਿੰਗ ਲੁਧਿਆਣਾ ਵਿਖੇ ਸਰਕਟ ਹਾਊਸ ਵਿਖੇ ਹੋਈ ਹੈ ਜੋ ਪਾਰਟੀ ਦੀਆਂ ਨੀਤੀਆਂ ਜੋ ਯੂਥ ਦਾ ਅਗੋ ਕੰਮ ਹੈ ਕਿਉਂਕਿ ਰੂਟ ਜੋ ਹੈ ਯੂਥ ਜੋ ਹੈ ਜੋ ਪਾਰਟੀ ਦੀ ਰੀਡ ਦੀ ਹੱਡੀ ਹੈ ਆਪਣਾ ਸ਼ਹਿਰ ਦੀ ਰੀਡ ਦੀ ਹੱਡੀ ਹੈ ਜੋ ਅੱਗੇ ਕੰਮ ਹੋਣੇ ਹੈ ਡਵੈਲਪਮੈਂਟ ਦੇ ਕੰਮ ਹੋਣੇ ਜਾਂ ਹੋਰ ਵੀ ਕੋਈ ਪਾਲਿਸੀਜ਼ ਨੇ ਪਾਰਟੀ ਦੀਆਂ ਨੇ ਸਰਕਾਰ ਦੀਆਂ ਨੇ ਉਹ ਘਰ ਘਰ ਪੰਚਾਨ ਦੇ ਲਈ ਅੱਜ ਮੀਟਿੰਗ ਹੋਈ ਹੈ ਤੇ ਅੱਜ ਵਧਾਈ ਵੀ ਦਿੱਤੀ ਹੈ ਸਾਡੇ ਜਿਹੜੇ ਸਾਥੀ ਨਵੇਂ ਚੁਣੇ ਗਏ ਗੁਰਵੀਰ ਬਲੂ ਬਾਜਵਾ ਦੀ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਬੋਰਡ ਦੇ ਪ੍ਰਧਾਨ ਜਿਹੜੇ ਚੁਣੇ ਗਏ ਸਭ ਨੂੰ ਵਧਾਈ ਦਿੱਤੀ ਕਿ ਕਿੱਦਾਂ ਦਾ ਰਹੂਗਾ ਅੱਗੇ ਜਾ ਕੇ ਯੂਥ ਤੇ ਬਿਲਕੁਲ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦਾ ਸੰਗਠਨ ਹੈ ਉਹ ਯੂਥ ਤੇ ਬਹੁਤ ٹرسٹ ਕਰਦਾ ਕਿਉਂਕਿ ਅੱਗੇ ਵੀ ਜਿਹੜੇ ਵੀ ਜਿੰਨੇ ਵੀ ਇਲੈਕਸ਼ਨਸ ਹੋਏ ਹੈ ਯੂਥ ਨੇ ਆਪਣਾ ਵਾਅਦਾ ਛੱਡ ਕੇ ਆਪਣਾ ਹਿੱਸਾ ਆਇਆ ਤੇ ਉਸੇ ਲੜੀ ਵਿੱਚੋਂ ਅੱਜ ਧੰਨਵਾਦ ਵੀ ਕੀਤਾ ਯੂਥ ਦਾ ਤੇ ਯੂਥ ਨੂੰ ਅੱਗੇ ਵੀ ਲਾਭੰਦ ਕਰਨ ਦੇ ਲਈ ਜਿਹੜੀ ਪਾਲਿਸੀਜ਼ ਨੇ ਉਹਨਾਂ ਨਾਲ ਡਿਸਕਸ ਕੀਤੀ ਬਿਲਕੁਲ ਸਤਾਈ ਦੇ ਲਈ ਜਿੱਦਾਂ ਅੱਗੇ ਅ ਡਵੈਲਪਮੈਂਟ ਦੇ ਆਮ ਆਦਮੀ ਪਾਰਟੀ ਡਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜਦੀ ਤੇ ਅੱਗੋ ਵੀ ਡਵੈਲਪਮੈਂਟ ਦੇ ਮੁੱਦੇ ਤੇ ਲੜਨਗੀ ਤੇ ਜਿਹੜਾ ਯੂਥ ਹੈ ਸਾਡਾ ਉਹ ਘਰ ਘਰ ਡਵੈਲਪਮੈਂਟ ਲੈ ਕੇ ਜਾਏਗਾ